ਭਾਵੇਂ ਜੱਗ ਸਾਰਾ, ਮੇਰੇ ਦਿਲ ਦਾ ਸ਼ਾਹ ਸੁਲਤਾਨ ਹੈ ਤੂੰ। ਨਾਨਕ ਨਾਮ ਰੱਖ ਕੇ ਜੱਗ ਵਿੱਚ ਆਇਆ, ਮੇਰਾ ਕਾਦਰ ਕਰੀਮ ਰਹਿਮਾਨ ਹੈ ਤੂੰ। ਓ ਮੇਰੇ ਦਿਲ ਤੋਂ ਜੇ ਕੋਈ ਆਣ ਪੁੱਛੇ, ਮੇਰਾ ਦੀਨ ਤੇ ਸਿਦਕ ਇਮਾਨ ਹੈ ਤੂੰ। ਤੇਰੇ ਜਿਹਾ ਨਾ ਕੋਈ ਦਰਬਾਰ ਸਿੰਘਾ, ਨਿਰਾ ਨੂਰ ਖੁਦਾ ਦੀ ਸ਼ਾਨ ਹੈ ਤੂੰ, ਨਿਰਾ ਨੂਰ ਖੁਦਾ ਦੀ ਸ਼ਾਨ ਹੈ ਤੂੰ।
ਹੋ ਦੇਤ ਕਿਉਂ ਭਗਵਾਨ ਵਿਛੋੜੇ ਤਰਸਣ ਨੂੰ, ਤਰਸ ਰਹੇ ਨੇ ਨੈਣ ਤੁਮਾਰੇ ਦਰਸ਼ਨ ਨੂੰ, ਤਰਸ ਰਹੇ ਨੇ ਨੈਣ ਤੁਮਾਰੇ ਦਰਸ਼ਨ ਨੂੰ।
ਧਰਤੀ ਕਰੇ ਪੁਕਾਰ ਬੌੜ ਕਰਤਾਰ ਕਿਤੇ, ਧਰਤੀ ਕਰੇ ਪੁਕਾਰ ਬੌੜ ਕਰਤਾਰ ਕਿਤੇ, ਆਜਾ ਸਿਰਜਣਹਾਰ ਧਾਰ ਅਵਤਾਰ ਕਿਤੇ, ਆਜਾ ਸਿਰਜਣਹਾਰ ਧਾਰ ਅਵਤਾਰ ਕਿਤੇ।
ਵਾੜ ਖੇਤ ਨੂੰ ਖਾਂਦੀ ਰਾਖਾ ਹੈ ਕੋਈ ਨਾ, ਗਿਆ ਦੁਨੀਆ ਵਿੱਚ ਧਰਮੀ ਰਾਜਾ ਰਹਿ ਕੋਈ ਨਾ, ਗਿਆ ਦੁਨੀਆ ਵਿੱਚ ਧਰਮੀ ਰਾਜਾ ਰਹਿ ਕੋਈ ਨਾ।
ਨਹੀਂ ਸੁਣੀਦੀ ਸੁਆਮੀ ਕੂਕ ਪੁਕਾਰ ਕਿਤੇ, ਆਜਾ ਸਿਰਜਣਹਾਰ ਧਾਰ ਅਵਤਾਰ ਕਿਤੇ, ਆਜਾ ਸਿਰਜਣਹਾਰ ਧਾਰ ਅਵਤਾਰ ਕਿਤੇ।
ਦਰਦ ਭਰੀ ਫਰਿਆਦ ਵਿਸ਼ਵ ਦੀ ਸੁਣ ਆ ਕੇ, ਦਰਦ ਭਰੀ ਫਰਿਆਦ ਵਿਸ਼ਵ ਦੀ ਸੁਣ ਆ ਕੇ, ਸਾਂਭ ਆਪਣਾ ਬਾਗ ਮਾਲੀਆ ਹੁਣ ਆ ਕੇ, ਸਾਂਭ ਆਪਣਾ ਬਾਗ ਮਾਲੀਆ ਹੁਣ ਆ ਕੇ।
ਦਿਲ ਦੇ ਉਜੜੇ ਕਮਲ ਕਰੀਂ ਗੁਲਜ਼ਾਰ ਕਿਤੇ, ਆਜਾ ਸਿਰਜਣਹਾਰ ਧਾਰ ਅਵਤਾਰ ਕਿਤੇ, ਆਜਾ ਸਿਰਜਣਹਾਰ ਧਾਰ ਅਵਤਾਰ ਕਿਤੇ।
ਰਾਜ ਦੇਸ਼ ਤੇ ਜ਼ਾਲਮ ਅੱਜ ਵੀ ਰੋਣ ਕਰੇ, ਭਗਤ ਜਨਾਂ ਦੀਆਂ ਆਸਾਂ ਪੂਰਨ ਕੌਣ ਕਰੇ, ਭਗਤ ਜਨਾਂ ਦੀਆਂ ਆਸਾਂ ਪੂਰਨ ਕੌਣ ਕਰੇ।
ਫੇਰ ਆਣ ਕੇ ਦੇ ਜੋ, ਫੇਰ ਆਣ ਕੇ ਦੇ ਜੋ ਰਾਮ ਦੀਦਾਰ ਕਿਤੇ, ਆਜਾ ਸਿਰਜਣਹਾਰ ਧਾਰ ਅਵਤਾਰ ਕਿਤੇ, ਆਜਾ ਸਿਰਜਣਹਾਰ ਧਾਰ ਅਵਤਾਰ ਕਿਤੇ।
ਓ ਵਕਤ ਭਿਆਨਕ ਰਹਿਣਾ, ਵਕਤ ਭਿਆਨਕ ਰਹਿਣ ਯੁਗੋ ਯੁਗ ਵਾਪਰਦੇ, ਅੱਗੇ ਸੀ ਆਪ ਬਚਾ ਲਿਆ ਵਿੱਚ ਦੁਆਪਰ ਦੇ, ਅੱਗੇ ਸੀ ਆਪ ਬਚਾ ਲਿਆ ਵਿੱਚ ਦੁਆਪਰ ਦੇ।
ਹੋਏ ਅਮਰ ਰਚਾ ਗਏ ਲੀਲਾ ਕ੍ਰਿਸ਼ਨ ਮਰਾਰ ਕਿਤੇ, ਅਮਰ ਰਚਾ ਗਏ ਲੀਲਾ ਕ੍ਰਿਸ਼ਨ ਮਰਾਰ ਕਿਤੇ, ਆਜਾ ਸਿਰਜਣਹਾਰ ਧਾਰ ਅਵਤਾਰ ਕਿਤੇ, ਆਜਾ ਸਿਰਜਣਹਾਰ ਧਾਰ ਅਵਤਾਰ ਕਿਤੇ।
ਰਿਹਾ ਪੂਰਦਾ ਰਸਮਾਂ ਵਚਨ ਪਗਾਉਣ ਦੀਆਂ, ਕਰਦੇ ਭਗਤ ਉਡੀਕਾਂ ਤੇਰੇ ਆਉਣ ਦੀਆਂ, ਕਰਦੇ ਭਗਤ ਉਡੀਕਾਂ ਤੇਰੇ ਆਉਣ ਦੀਆਂ।
ਉਹ ਭੇਜੇ ਸਨ ਜੋ ਦੇ ਕੇ ਕੌਲ ਕਰਾਰ ਕਿਤੇ, ਆਜਾ ਸਿਰਜਣਹਾਰ ਧਾਰ ਅਵਤਾਰ ਕਿਤੇ, ਆਜਾ ਸਿਰਜਣਹਾਰ ਧਾਰ ਅਵਤਾਰ ਕਿਤੇ।
ਸਤਿਗੁਰ ਫੇਰ ਵਿਖਾ ਜਾ ਝਲਕਾਂ ਬਰਮ ਦੀਆਂ, ਸਤਿਗੁਰ ਫੇਰ ਵਿਖਾ ਜਾ ਝਲਕਾਂ ਬਰਮ ਦੀਆਂ, ਕਾਇਮ ਕਰ ਜਿਓ ਰਾਜਧਾਨੀਆਂ ਧਰਮ ਦੀਆਂ, ਕਾਇਮ ਕਰ ਦਿਓ ਰਾਜਧਾਨੀਆਂ ਧਰਮ ਦੀਆਂ।
ਉਹ ਹੁਣ ਮਹਿਫਲਾਂ ਨੂਰੀ, ਹੁਣ ਮਹਿਫਲਾਂ ਨੂਰੀ ਸਜਣ ਦਰਬਾਰ ਕਿਤੇ, ਆਜਾ ਸਿਰਜਣਹਾਰ ਧਾਰ ਅਵਤਾਰ ਕਿਤੇ, ਆਜਾ ਸਿਰਜਣਹਾਰ ਧਾਰ ਅਵਤਾਰ ਕਿਤੇ।
ਵੇਖ ਹਮਾਰੀ ਹਾਲਤ ਆਪ ਦਿਗੰਬਰ ਤੋਂ, ਕੁੱਲ ਦੁਨੀਆ ਦਾ ਸਾਂਝਾ ਭੇਜ ਪੈਗੰਬਰ ਤੋਂ, ਕੁੱਲ ਦੁਨੀਆ ਦਾ ਸਾਂਝਾ ਭੇਜ ਪੈਗੰਬਰ ਤੋਂ।
ਪੂਜਣ ਆ ਕੇ ਵਰਨ ਜਿਨ੍ਹਾਂ ਨੂੰ ਚਾਰ ਕਿਤੇ, ਪੂਜਣ ਆ ਕੇ ਵਰਨ ਜਿਨ੍ਹਾਂ ਨੂੰ ਚਾਰ ਕਿਤੇ, ਆਜਾ ਸਿਰਜਣਹਾਰ ਧਾਰ ਅਵਤਾਰ ਕਿਤੇ, ਆਜਾ ਸਿਰਜਣਹਾਰ ਧਾਰ ਅਵਤਾਰ ਕਿਤੇ।
ਗੁਜ਼ਰ ਗਈਆਂ ਨੇ ਸਦੀਆਂ ਅਰਜ਼ਾਂ ਕਰਦੀ ਨੂੰ, ਗੁਜ਼ਰ ਗਈਆਂ ਨੇ ਸਦੀਆਂ ਅਰਜ਼ਾਂ ਕਰਦੀ ਨੂੰ, ਦੁੱਖ ਦੱਸਦੇ ਦਰਬਾਰਾ ਸਿੰਘ ਹਮਦਰਦੀ ਨੂੰ, ਦੁੱਖ ਦੱਸਦੇ ਦਰਬਾਰ ਸਿੰਘਾ ਹਮਦਰਦੀ ਨੂੰ।
ਹੋ ਵੇਖ ਕਰੇ ਇਨਸਾਫ ਸੱਚੀ ਸਰਕਾਰ ਕਿਤੇ, ਆਜਾ ਸਿਰਜਣਹਾਰ ਧਾਰ ਧਾਰ ਕਿਤੇ, ਆਜਾ ਸਿਰਜਨਹਾਰ ਧਾਰ ਅਵਤਾਰ ਕਿਤੇ।
ਧਰਤੀ ਮਾਤਾ ਨੇ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ 'ਚ ਪੁਕਾਰ ਕੀਤੀ। ਜੇ ਆਪਾਂ ਵਿਚਾਰ ਕਰੀਏ ਵੀ ਧਰਤੀ ਨੂੰ ਭਾਰ ਕਾਹਦਾ ਹੈ? ਲੋਪੋ ਵਾਲੇ ਮਹਾਂਪੁਰਸ਼ ਸੰਤ ਜਗਜੀਤ ਸਿੰਘ ਜੀਆਂ ਨੇ ਇੱਕ ਦਿਨ ਇਹ ਪ੍ਰਵਚਨ ਬੋਲੇ। ਮੇਰੇ ਮਨ 'ਚ ਖਿਆਲ ਆਇਆ ਵੀ ਜ਼ਰੂਰ ਬੋਲਦੇ ਆਂ, ਢੁਕਵੀਆਂ ਗੱਲਾਂ ਨੇ। ਸੂਰਜ ਦੇ ਨਾਲੋਂ ਵੱਧ ਕੀ ਚਮਕਦਾ ਹੈ? ਜੇ ਆਪਾਂ ਵਿਚਾਰ ਕਰੀਏ, ਸੂਰਜ ਦੇ ਨਾਲੋਂ ਵੱਧ ਪ੍ਰਕਾਸ਼, ਸੂਰਜ ਨਾਲੋਂ ਵੱਧ ਕੀ ਚਮਕਦਾ ਹੈ? ਸੂਰਜ ਨਾਲੋਂ ਵੱਧ ਚਮਕਦਾ ਹੈ ਸੱਚ। ਸੂਰਜ ਨਾਲੋਂ ਵੱਧ ਸੱਚ ਚਮਕਦਾ ਹੈ। ਔਰ ਜਿੱਤ ਵੀ ਹਮੇਸ਼ਾ ਸੱਚ ਦੀ ਹੀ ਹੁੰਦੀ ਹੈ, ਚਾਹੇ ਸਮਾਂ ਪਾ ਕੇ ਹੋਵੇ, ਪਰ ਹੋਵੇਗੀ ਸੱਚ ਦੀ। ਫਿਰ ਮਹਾਂਪੁਰਖ ਬੋਲੇ, ਕਹਿੰਦੇ ਸੁਰਮੇ ਦੇ ਨਾਲੋਂ ਕਾਲਾ ਕੀ ਹੈ? ਸੁਰਮਾ, ਉਹਦੇ ਨਾਲੋਂ ਕਾਲਾ ਕੀ ਹੈ? ਉਹਦੇ ਨਾਲੋਂ ਕਾਲਾ ਹੈ ਕਲੰਕ। ਜਿਹੜਾ ਕਿਸੇ ਨੇ ਪਾਪ ਕਰ ਲਿਆ, ਉਹ ਮੱਥੇ ਤੇ ਕਲੰਕ ਲੱਗ ਗਿਆ, ਉਹ ਸੁਰਮੇ ਨਾਲੋਂ ਵੀ ਵੱਧ ਕਾਲਾ ਹੈ। ਫਿਰ ਕਹਿੰਦੇ ਹਵਾ ਨਾਲੋਂ ਤੇਜ਼ ਕੀ ਹੈ? ਹਵਾ ਨਾਲੋਂ ਤੇਜ਼ ਹੈ ਮਨ, ਜਿਹੜਾ ਕਿਸੇ ਦੀ ਪਕੜ ਵਿੱਚ ਨਹੀਂ ਆਉਂਦਾ। ਗੁਰੂ ਕਿਰਪਾ ਕਰੇ ਤਾਂ ਮਨ ਪਕੜ ਵਿੱਚ ਆਊ। ਤਾਂ ਜੇ ਮਨ ਵੇਚੈ ਸਤਿਗੁਰ ਕੇ ਪਾਸ ਤੇ ਸੇਵਕ ਕੇ ਕਾਰਜ ਰਾਸ। ਜੇ ਗੁਰੂ ਦੇ ਚਰਨਾਂ 'ਚ ਮਨ ਅਰਪਣ ਕਰਤਾ, ਨਹੀਂ ਤਾਂ ਹਵਾ ਨਾਲੋਂ ਵੀ ਜ਼ਿਆਦਾ ਤੇਜ਼ ਮਨ ਹੈ। ਤੇ ਪਾਣੀ ਨਾਲੋਂ ਪਤਲਾ ਕੀ ਹੈ? ਪਾਣੀ ਨਾਲੋਂ ਪਤਲਾ ਹੈ ਗਿਆਨ। ਤੇ ਮੌਤ ਨਾਲੋਂ ਵੱਧ ਦੁੱਖ ਕਿਹੜੀ ਚੀਜ਼ ਦਾ ਹੈ? ਮੌਤ ਨਾਲੋਂ ਵੱਧ ਦੁੱਖ ਹੈ ਵਿਛੋੜੇ ਦਾ। ਇਹ ਗੁਰਬਾਣੀ ਦਾ ਵੀ ਫਰਮਾਨ ਹੈ। ਮਹਾਰਾਜ ਕਹਿੰਦੇ, ਇੱਕ ਦੁੱਖ ਵਿਛੋੜਾ, ਇੱਕ ਦੁੱਖ ਭੂਖ। ਸਭ ਤੋਂ ਪਹਿਲਾ ਦੁੱਖ ਵਿਛੋੜੇ ਦਾ, ਮੌਤ ਨਾਲੋਂ ਵੀ ਵੱਡਾ ਦੁੱਖ ਵਿਛੋੜੇ ਨੂੰ ਮੰਨਿਆ। ਤੇ ਫਿਰ ਕਹਿੰਦੇ ਧਰਤੀ ਤੋਂ ਭਾਰਾ ਕੀ ਹੈ? ਧਰਤੀ ਤੋਂ ਭਾਰਾ ਹੈ ਪਾਪ। ਧਰਤੀ ਤੇ ਕਿੰਨੇ ਬੜੇ ਬੜੇ ਪਰਬਤ ਨੇ, ਬੜੇ ਬੜੇ ਸਮੁੰਦਰ ਨੇ, ਨਹਿਰਾਂ, ਨਦੀਆਂ ਨੇ, ਕਿੰਨੇ ਜੰਗਲ ਨੇ, ਕਿੰਨੀਆਂ ਬਿਲਡਿੰਗਾਂ ਉਸਰੀਆਂ ਨੇ, ਕਿੰਨੇ ਲੋਕ ਅਣਗਿਣਤ ਇੱਥੇ ਨਿਵਾਸ ਕਰਦੇ ਨੇ। ਇਹ ਅਨਾਜ ਵੀ ਬਖਸ਼ਿਸ਼ ਕਰਦੀ ਹੈ ਧਰਤੀ ਮਾਤਾ। ਪਰ ਧਰਤੀ ਨਾਲੋਂ ਭਾਰਾ ਕੀ ਹੈ? ਧਰਤੀ ਨਾਲੋਂ ਭਾਰਾ ਹੈ ਪਾਪ। ਭਾਈ ਗੁਰਦਾਸ ਜੀ ਨੇ ਆਪਣੀ ਵਾਰਾਂ 'ਚ ਬੋਲੇ ਲਿਖਿਆ ਹੈ, ਕਹਿੰਦੇ ਅਕਿਰਤ ਘਣ ਲੋਕ, ਪਾਪੀ ਲੋਕਾਂ ਦਾ ਧਰਤੀ ਮਾਤਾ ਭਾਰ ਨਹੀਂ ਸਹਿਣ ਕਰ ਸਕਦੀ। ਤੇ ਜਿਹੜੀ ਕਵਿਤਾ ਸਾਥੀਆਂ ਨੇ ਬੋਲੀ ਸੀ ਪਹਿਲੀ, ਇਹ ਅਕਾਲ ਪੁਰਖ ਦੇ ਚਰਨਾਂ 'ਚ ਪੁਕਾਰ ਸੀ ਧਰਤੀ ਮਾਤਾ ਦੀ। ਧੰਨਵਾਦ ਹੈ।